ਸੋ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ, ਦੁਕਾਨ ਤੋਂ ਖਰੀਦੀ ਫਰੂਟੀ ਚੋਂ ਨਿਕਲ ਆਇਆ ਜੰਮਿਆ ਹੋਇਆ ਜਾਲਾ। ਬੱਚੇ ਨੇ ਜਦੋਂ ਅੱਧੀ ਫਰੂਟੀ ਪੀਤੀ ਤਾਂ ਕਰਨ ਲੱਗ ਪਿਆ ਉਲਟੀਆਂ, ਮਾਪੇ ਹੋਏ ਪਰੇਸ਼ਾਨ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫਰੂਟੀ ਦੇ ਵਿੱਚੋਂ ਇਹ ਨਿਕਲਿਆ ਹੋਇਆ ਜੂਸ ਵਾ ਔਰ ਬੱਤਰ ਹਾਲਤ ਔਰ ਕਿੱਦਾਂ ਇਹਦੇ ਵਿੱਚ ਇੱਕ ਜਾਲਾਨੁਮਾ ਚੀਜ਼ ਜਿਹੜੀ ਹੈ ਜੰਮੀ ਹੋਈ ਆ। ਬੱਚਾ ਵੀ ਉਲਟੀਆਂ ਕਰ ਕਰਕੇ ਬੈੱਡ ਦੇ ਉੱਪਰ ਲੰਮੇ ਪਿਆ ਹੋਇਆ ਵਾ। ਸੋ ਇਹ ਮਾਮਲਾ ਫਤਿਹਗੜ੍ਹ ਚੂੜੀਆਂ ਦਾ ਵਾ, ਜਿੱਥੇ ਇੱਕ ਅਮਿਤ ਭੰਡਾਰੀ ਨਾਂ ਦੇ ਵਿਅਕਤੀ ਨੇ ਆਪਣੇ ਬੱਚੇ ਦੇ ਪੀਣ ਦੇ ਲਈ ਇੱਕ ਦੁਕਾਨ ਤੋਂ ਫਰੂਟੀ ਲਿਆਂਦੀ। ਬੱਚਾ ਜਦੋਂ ਫਰੂਟੀ ਪੀਣ ਲੱਗਾ ਤਾਂ ਉਸ ਨੂੰ ਥੋੜ੍ਹੀ ਜਿਹੀ ਫਰੂਟੀ ਪੀਣ ਦੇ ਬਾਅਦ ਹੀ ਲੱਗਾ ਕਿ ਜਿਸ ਤਰ੍ਹਾਂ ਪਾਈਪ ਵਿੱਚ ਉਹਦਾ ਜੂਸ ਆਉਣੋਂ ਹੀ ਹਟ ਗਿਆ ਹੋਵੇ, ਤਾਂ ਬੱਚਾ ਕੁਝ ਅਜੀਬ ਤਰ੍ਹਾਂ ਦੀ ਹਰਕਤਾਂ ਕਰਨ ਲੱਗ ਪਿਆ ਔਰ ਕੁਝ ਪਲਾਂ ਦੇ ਬਾਅਦ ਹੀ ਉਸ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਜਦ ਉਸ ਦੇ ਮਾਤਾ ਪਿਤਾ ਨੇ ਉਹ ਫਰੂਟੀ ਨੂੰ ਖੋਲ੍ਹ ਕੇ ਦੇਖਿਆ ਤਾਂ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਫਤਿਹਗੜ੍ਹ ਚੂੜੀਆਂ ਤੋਂ ਅੱਜ ਦੀ ਖਾਸ ਖਬਰ।
ਇਹ ਜੀ ਮੇਰਾ ਬੇਟਾ ਬਾਜ਼ਾਰ ਤੋਂ ਇਹ ਇੱਕ ਫਰੂਟੀ ਲੈ ਕੇ ਆਇਆ ਸੀ ਤੇ ਜਦ ਉਹਨੇ ਇਹਨੂੰ ਪੀਤਾ ਤੇ ਉਹਨੂੰ ਟੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸੇ ਟਾਈਮ ਉਹ ਫਰੂਟੀ ਫੜ ਕੇ ਜਦੋਂ ਉਹਨੂੰ ਖੋਲ੍ਹ ਕੇ ਉਹਦੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ, ਦੇਖੋ। ਔਰ ਉਹਦੇ ਵਿੱਚ ਇੱਕ ਆਹ ਵੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥ ਇੱਕ ਨਿਕਲਿਆ। ਮਤਲਬ ਫਰੂਟੀ ਬਿਲਕੁਲ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜਿਹੀ ਵਾਂਗੂ ਕਾਲਾ ਜਿਹਾ ਪਦਾਰਥ ਨਿਕਲਿਆ, ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਹੇ ਹਾਂ, ਇਹਨੂੰ ਦੇਖ ਕੇ, ਖੋਲ੍ਹ ਕੇ ਡਾਇਰੈਕਟ ਇੱਦਾਂ ਪਾਈਪ ਨਾਲ ਪੀਣ ਨਾਲ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ।
ਇਹ ਪੀਣ ਦੇ ਨਾਲ ਬੱਚੇ ਨੂੰ ਕੋਈ ਸਾਈਡ ਇਫੈਕਟ ਹੋਇਆ?
ਦੇਖੋ, ਜਦੋਂ ਬੱਚੇ ਨੇ ਪੀਤਾ, ਉਹ ਇੱਕ ਇਹਦੀ ਪਾਈਪ ਦੇ ਵਿੱਚ ਵੀ ਇੱਕ ਇਹ ਵੇਸਟ ਪਿਆ ਦਾ, ਇਹਦੇ ਵਿੱਚ ਵੀ ਉਹ ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ, ਤੇ ਉਸੇ ਟਾਈਮ ਬੱਚੇ ਨੇ ਵੋਮਟਿੰਗ ਕਰਤੀ ਤੇ ਉਹਦੀ ਤਬੀਅਤ ਸਾਨੂੰ ਥੋੜ੍ਹੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ।
ਇਹਦੇ ਰਿਗਾਰਡਿੰਗ ਤੁਸੀਂ ਕੰਪਨੀ ਤੇ ਜਾਂ ਕੋਈ ਕੰਪਲੇਂਟ ਕੀਤੀ?
ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ, ਤੁਸੀਂ ਕੰਪਨੀ ਨੂੰ ਗੱਲ ਕਰੋ। ਫਿਰ ਮੈਂ ਇਸ ਫਰੂਟੀ ਦੇ ਉੱਪਰ ਹੀ ਇੱਕ ਇਹਨਾਂ ਦੀ ਕਾਲ ਸੈਂਟਰ ਸੀ, ਉਹ 'ਤੇ ਕਾਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿਜ਼ਿਟ ਕਰਨ ਆਏ ਸੀ।
ਤੇ ਉਹਨਾਂ ਨੇ ਅੱਗੋਂ ਕੀ ਕਿਹਾ ਫਿਰ?
ਉਹਨਾਂ ਨੇ ਕਿਹਾ ਜੀ ਇਹ ਮਤਲਬ ਵੀ ਅਸੀਂ ਕੰਪਨੀ ਦਾ ਇਹਦੇ 'ਚ ਕੋਈ ਕਸੂਰ ਨਹੀਂ ਆ, ਇਹ ਟਰਾਂਸਪੋਰਟੇਸ਼ਨ 'ਚ ਹੋ ਸਕਦਾ ਵਾ, ਰਸਤੇ 'ਚ ਖਰਾਬ ਹੋ ਸਕਦੀ ਆ। ਜਦ ਕਿ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ, ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਝਾੜ ਰਹੀ ਆ। ਹਰ ਕਿਸੇ ਦੇ ਇੱਕ ਇੱਕ ਦੋ ਦੋ ਬੱਚੇ ਨੇ, ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ?
ਤੁਸੀਂ HO ਤੇ ਧਿਆਨ ਚ ਲਿਆਂਦੀ ਸੀ?
ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ DHO ਨੇ, GS Pannu ਸਾਹਿਬ, ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੇਂਟ ਇਸ ਫਰੂਟੀ ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ DHO ਸਾਹਿਬ ਨੂੰ ਪੂਰੀ ਕੰਪਲੇਂਟ, ਉਹਦੀ ਹਰ ਚੀਜ਼ ਆ, ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ।
ਬੱਚਾ ਵੀ ਠੀਕ ਹੈ?
ਬੱਚਾ ਠੀਕ ਹੈ ਹੁਣ।
ਠੀਕ ਹੈ। ਕੀ ਕਹਿਣਾ ਚਾਹੋਗੇ ਆਮ ਪਬਲਿਕ?
ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਬੰਦ ਚੀਜ਼ਾਂ, ਭਾਵੇਂ ਉਹਨਾਂ ਦੀ ਮੈਨੂਫੈਕਚਰਿੰਗ 1 ਮੰਥ ਦੀ ਆ, ਭਾਵੇਂ ਸਾਲ ਦੀ ਆ, 2 ਸਾਲ ਦੀ ਆ, ਫਿਰ ਵੀ ਜਿਹੜੀਆਂ ਬੰਦ ਡੱਬਾ, ਟੈਟਰਾ ਪੈਕ ਕੁਝ ਵੀ ਆ ਰਿਹਾ, ਉਹਨੂੰ ਬਿਲਕੁਲ ਧਿਆਨ ਨਾਲ, ਵੈਸੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਹੀ ਜਾਵੇ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਵੀ ਨਾ ਹੋਵੇ, ਲੇਕਿਨ ਇਹਨਾਂ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ। ਅਗਰ ਇਹਨਾਂ ਨੂੰ ਯੂਜ਼ ਕਰਦੇ ਵੀ ਹੋ ਤੇ ਇਹਨਾਂ ਨੂੰ ਗਲਾਸ 'ਚ ਪਾ ਕੇ ਜਾਂ ਬੋਤਲ 'ਚ ਪਾ ਕੇ ਚੈੱਕ ਕਰਕੇ ਫੇਰ ਹੀ ਪੀਤਾ ਜਾਵੇ।